ਬਜ਼ੁਰਗ ਦੇਖੋ ਜਿਨ੍ਹਾਂ ਦੀ ਮਦਦ ਕੀਤੀ ਹੈ, ਅ, ਅਵਸਥਾ ਦੇਖੋ ਇਹਨਾਂ ਦੀ ਕਿਵੇਂ ਹੈ। ਬਾਪੂ ਜੀ, ਭਰਾ ਇਹੋ ਜਿਹੇ ਲੋਕ ਜਦੋਂ ਆਣ ਕੇ ਖੜਦੇ ਆ ਤੁਹਾਡੇ।
ਦੇਖੋ ਜੀ, ਸਾਡੇ ਵਾਸਤੇ ਤਾਂ ਇਹ ਵੇਖ ਨਾ ਮਹਾਰਾਜ ਨੇ ਫਰਿਸ਼ਤੇ ਭੇਜੇ ਨੇ, ਠੀਕ ਹੈ, ਜਿਹੜੀ ਸਾਡੀ ਐਡੀ ਹੈਲਪ ਕਰਨ ਦੂਰੋਂ ਆਏ ਨੇ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਕਾਰਨ ਜੋ ਸਾਡੇ ਕਿਸਾਨਾਂ ਦਾ ਜੋ ਜੋ ਕਿਸਾਨ ਅੰਨਦਾਤਾ ਜਿਹੜਾ ਅੱਜ ਬੇਜ਼ਮੀਨਾ ਹੋ ਗਿਆ, ਜਿਸ ਦੀ ਮਦਦ ਕਰਨ ਵਾਸਤੇ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਤੇ ਇੱਕ ਜਿਹੜੀ ਸੰਗਤ ਹੈ ਬੜੀ ਦੂਰੋਂ ਆਈ, ਹਰਿਆਣੇ ਤੋਂ ਆਈ ਹੈ। ਸੰਗਤ ਦਾ ਜਿਹੜਾ ਸਹਿਯੋਗ ਉਹ ਇੰਨੇ ਵੱਡੇ ਪੱਧਰ ਦਾ ਹੈ, ਜਿਹੜੀ ਮਾਲੀ ਸਹਾਇਤਾ ਉਹ ਕਿਸਾਨਾਂ ਦੀ ਕਰ ਰਹੇ, ਉਹ ਸਾਡੇ ਨਾਲ ਹੈ।
ਸੁਲਤਾਨੀ।
ਸੁਖਦੇਵ ਸਿੰਘ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਹਰਿਆਣਾ ਡਿਸਟ੍ਰਿਕਟ ਕੈਥਲ ਪਟਿਆਲੇ ਦੇ ਨਾਲ ਲੱਗਦਾ ਜੀ, ਅਸੀਂ ਹਰਿਆਣੇ ਤੋਂ ਆਏ ਹਾਂ ਜੀ।
ਮਤਲਬ ਕਿਸੇ ਤਰ੍ਹਾਂ ਦੀ ਸੰਸਥਾ ਨਾਲ ਨਹੀਂ ਮਿਲ ਕੇ ਕੰਮ ਕਰ ਰਹੇ, ਖੁਦ ਆ ਰਹੇ ਆ, ਮਾਲੀ ਸਹਾਇਤਾ ਜਿੰਨੀ ਹੋ ਸਕਦੀ ਖੁਦ ਕਰ ਰਹੇ ਆ।
ਅਸੀਂ ਆਪਣੇ ਪਿੰਡ ਲੈਵਲ ਤੇ ਹੀ ਆਪਣੇ ਭੈਣ ਭਰਾਵਾਂ ਦੀ ਸੰਗਤ ਦੇ ਸਹਿਯੋਗ ਨਾਲ ਜੋ ਵੀ ਤਿਲ ਫੁੱਲ ਇਕੱਠਾ ਕਰਕੇ, ਜਿਹਦਾ ਘਰ ਬਿਲਕੁਲ ਹੀ ਜਿਸ ਤਰ੍ਹਾਂ ਆਪਾਂ ਨੂੰ ਲੱਗਦਾ ਖਰਾਬ ਹੋ ਗਿਆ ਹੈ ਜਾਂ ਜ਼ਮੀਨ ਬਿਲਕੁਲ ਹੀ ਅ, ਮਿੱਟੀ ਪੈ ਗਈ ਹੈ ਜਾਂ ਅ, ਬਿਲਕੁਲ ਹੀ ਉਹ ਉਹ ਕਿਸੇ ਕਾਰਨ ਜੋਗਾ ਨਹੀਂ ਰਿਹਾ, ਉਹਨਾਂ ਦੀ ਜਿੰਨੀ ਵੀ ਤਿਲ ਫੁੱਲ ਕੋਈ ਵੀਹ ਹਜ਼ਾਰ, ਦਸ ਹਜ਼ਾਰ, ਜਿੱਦਾਂ ਵੀ ਤੀਹ ਹਜ਼ਾਰ, ਜਿਸ ਤਰ੍ਹਾਂ ਦੀ ਲੋੜਵੰਦ ਉਹ ਆਹੀ ਉਪਰਾਲਾ ਲੈ ਕੇ ਅਸੀਂ ਮਤਲਬ।
ਜੀ ਸੁਖਦੇਵ ਜੀ, ਮਤਲਬ ਇੱਕ ਤਰ੍ਹਾਂ ਦਾ ਤੁਸੀਂ ਸਾਰੇ ਪਿੰਡ ਨੇ ਆਪਦਾ ਦਸਵੰਧ ਕੱਢਿਆ ਇਸ ਸੰਗਤ ਵਾਸਤੇ।
ਹਾਂਜੀ ਹਾਂਜੀ, ਸਾਡੇ ਪਿੰਡ ਵੱਲੋਂ ਆ ਜੀ। ਪਿੰਡ ਵਾਲਾ ਸੰਗਤ ਦਾ ਇਹੀ ਵਿਚਾਰ ਹੈ ਪਿੰਡ ਦਾ ਵੀ ਲੋੜਵੰਦ ਨੂੰ ਅ, ਬਿਲਕੁਲ ਜਾ ਕੇ ਫਿਜ਼ੀਕਲੀ ਜਾ ਕੇ ਉਹਨੂੰ ਦੇ ਕੇ ਆਉਣਾ ਹੈ ਮੌਕੇ ਤੇ।
ਤੇ
ਤੇ ਹੋਰ ਸੰਗਤਾਂ ਨੂੰ ਇਹੀ ਅਪੀਲ ਕਰਾਂਗੇ ਵੀ ਕੈਂਪ ਵੀ ਲੱਗੇ ਨੇ ਵੱਡੇ ਵੱਡੇ ਲੈਵਲ ਤੇ, ਬੜਾ ਕੁਝ ਹੋਣ ਡਿਆ, ਵੱਡਾ ਲੈਵਲ ਤੇ ਵੱਡਾ ਹੀ ਹੁੰਦਾ ਹੈ। ਅਸੀਂ ਇਹ ਲੈਵਲ ਨੂੰ ਸਹੀ ਮੰਨਣੇ ਆ ਕਿ ਜਾ ਕੇ ਫਿਜ਼ੀਕਲੀ ਜਿਹਨੂੰ ਅ, ਮੌਕਾ ਵੀ ਉਹਦੇ ਹੱਥੀਂ ਵਢਾਉਂਦੇ ਪਏ ਅਸੀਂ।
ਮੌਕਾ ਵੇਖ ਕੇ ਜਿੱਥੇ ਅਸਲੀ ਨੁਕਸਾਨ ਕੀ।
ਇਹਦੇ ਵਿੱਚ ਨਾ ਕੋਈ ਆਪਾਂ ਮੀਡੀਏਟਰ ਤੇ ਨਾ ਅਸੀਂ ਕਿਸੇ- ਅਸੀਂ ਸਾਡੇ ਕੋਲ ਜੋ ਹੈ ਸੀ ਅਸੀਂ ਭਰਾਵਾਂ ਨੂੰ ਅ, ਤਿਲ ਫੁੱਲ ਜੋ ਵੀ।
ਸੁਖਦੇਵ ਜੀ, ਕਿੰਨਾ ਤੁਸੀਂ ਫੰਡ ਇਕੱਠਾ ਕੀਤਾ ਇੱਕ ਪਿੰਡ ਦੇ ਵਿੱਚੋਂ ਜਿਹੜਾ ਆਪਦੇ ਪੱਧਰ ਤੇ ਜਿਹੜੀ ਕਹਿ ਲਈਏ ਦਸਾਂ ਨਵਾਂ ਦੀ ਕਿਰਤ ਕਮ ਜੀ?
ਅਸੀਂ ਸਵਾ ਗਿਆਰਾਂ ਲੱਖ ਰੁਪਇਆ ਇਕੱਠਾ ਕੀਤਾ ਸੀ ਪਿੰਡ ਚ ਸੁਲਤਾਨੀਆ ਕਰਤਾਰਪੁਰ। ਸੌ ਡੇਢ ਸੌ ਸੌ ਕੁ ਘਰ ਹੈ ਸਾਡਾ, ਡੇਢ ਸੌ ਇੰਨੇ ਕੁ ਘਰ ਨੇ ਸਾਡੇ।
ਤੇ ਬਹੁਤ ਵੱਡੇ ਦਿਲ ਹੈ ਜੀ ਸਾਡੇ ਪੰਜਾਬੀਆਂ ਦੇ, ਜਿਨ੍ਹਾਂ ਨੇ ਨਾਲ ਦੀ ਨਾਲ ਇੰਨਾ ਪੈਸਾ ਦਿੱਤਾ ਤੇ ਉਹ ਸਹੀ ਹੱਥਾਂ ਦੇ ਵਿੱਚ ਲੱਗੀ ਅੱਗੇ ਜਾ ਕੇ।
ਹਾਂ ਬਿਲਕੁਲ, ਸੰਗਤ ਦਾ ਸਾਰੇ ਸਾਡੇ ਦਾ ਅ, ਨਗਰ ਦਾ ਪੂਰਾ ਸਹਿਯੋਗ ਸੀ। ਸਾਹੀ ਖੁਦ ਵੀ ਇੱਕ ਛੋਟੀ ਜੀ, ਸਾਡੀ ਛੋਟੀ ਤੇ ਨਹੀਂ ਕਹਿ ਸਕਦੇ, ਸਾਡਾ ਬਾਬਾ ਮੱਖਣ ਸ਼ਾਹ ਲੁਬਾਣਾ ਵੈਲਫੇਅਰ ਸੁਸਾਇਟੀ ਅਸੀਂ ਆਪਣੇ ਨਗਰ ਲੈਵਲ ਤੇ ਚਲਾ ਰਹੇ ਹਾਂ।
ਜੀ।
ਤੇ ਉਸ ਸਾਡੇ ਆ ਪ੍ਰਧਾਨ ਜੀ ਨੇ, ਅ, ਥਾਣੇਦਾਰ ਸਾਹਿਬ ਸਾਡੇ ਐਕਸ ਸਰਪੰਚ ਨੇ, ਮੌਜੂਦਾ ਸਰਪੰਚ ਸਰਦਾਰ ਲਖਵੀਰ ਸਿੰਘ ਇਹ ਖੜੇ ਆ, ਹਾਲ ਮੈਂ ਦਾਸ ਲੰਬੜਦਾਰ, ਮੈਂ ਖੁਦ। ਅਸੀਂ ਮਤਲਬ ਸੰਗਤ ਦੇ ਉਪਰਾਲੇ ਨਾਲ ਇੱਥੇ ਆ ਕੇ ਉਸ ਉਹ ਸੰਸਥਾ ਨੂੰ ਇਹ ਚਲਾਉਂਦੇ ਆ। ਕੋਈ ਗਰੀਬ ਬੱਚਿਆਂ ਦਾ ਕਿਤੇ ਕੋਈ ਵਿਧਵਾ ਹੋ ਜੇ ਜਾਂ ਕੋਈ ਘਰ ਕਿਸੇ ਦਾ ਨੁਕਸਾਨ ਹੋ ਜੇ ਜਾਂ ਕਿਸੇ ਦਾ ਇਦਾਂ ਦੇ ਕੰਮ 'ਚ ਕੋਈ ਨੁਕਸਾਨ ਹੋ ਜੇ, ਤੇ ਅਸੀਂ ਜਿੰਨਾ ਕੁ ਉਪਰਾਲਾ ਹੋਏ ਉਹ ਅਸੀਂ ਕਰਨੇ ਪਏ ਹਾਂ।
ਸੁਖਦੇਵ ਜੀ, ਅੱਖੀ ਡਿੱਠਾ ਜੋ ਮਾਹੌਲ ਦੇਖ ਰਹੇ ਹੋ ਉਸ ਨੂੰ ਕੀ ਤੁਸੀਂ ਮਤਲਬ ਜੋ ਆਬਜ਼ਰਵ ਕੀਤਾ?
ਹਾਂਜੀ, ਅਸੀਂ ਇਹ ਕਹਿੰਦੇ ਇੱਥੇ ਆ ਕੇ ਪਤਾ ਲੱਗਦਾ ਵੀ ਵੀ ਪੈਲੀ ਸਾਡੀ ਹੈ ਹੀ ਕੋਈ ਨਹੀਂ, ਇਹ ਕੁਦਰਤ ਤੇ ਜਦੋਂ ਮਰਜ਼ੀ ਖੋਹ ਕੇ ਜਾ ਸਕਦੀ ਹੈ। ਤੇ ਇਹਨਾਂ ਦੀ ਤਾਂ ਖੋਹ ਲਈ ਹੈ, ਕਹਿੰਦੇ ਮੇਰੀ ਚਾਲੀ ਕਿੱਲੇ ਆ, ਮੇਰੀ ਵੀਹ ਕਿੱਲੇ ਆ, ਉਹਦੇ ਜੋ ਦਰਿਆ ਲੰਘ ਗਿਆ ਉਹਦੇ ਉਹਨਾਂ ਦੀ ਜ਼ਮੀਨ ਵੀ ਆਪਣੀ ਨਹੀਂ ਰਹੀ। ਤੇ ਇਹਦੇ ਤੋਂ ਵੱਡੀ ਤਰਾਸਦੀ ਅਹ, ਬਿਲਕੁਲ ਉਹ ਹੋਰ ਕਿਧਰੇ ਅਸੀਂ ਨਹੀਂ ਵੇਖੀ ਜਿਹੜੀ ਇੱਥੇ ਸਾਹਮਣੇ ਵੇਖੀ ਹੈ। ਇਹ ਬਹੁਤ ਵੱਡੀ ਤਰਾਸਦੀ ਹੈ। ਸਰਕਾਰ ਅੱਗੇ ਵੀ, ਤੁਹਾਡੇ ਪੱਤਰਕਾਰਾਂ ਬੰਧੂਆਂ ਅੱਗੇ ਵੀ ਅਸੀਂ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ, ਕਿ ਇਹਨਾਂ ਨੂੰ ਐਟਲੀਸਟ ਰੋਜ਼ ਮੁਹੱਈਆ ਦੇ ਜਿਹੜੇ ਇਹਨਾਂ ਦੇ ਸਾਧਨ ਉਹਨਾਂ ਨੂੰ ਐਸਟੈਬਲਿਸ਼ ਕਰਨੇ ਚਾਹੀਦੇ ਨੇ।
ਹੂੰ ਕੁੱਲ ਮਿਲਾ ਕੇ ਤੁਸੀਂ ਅ, ਇੱਕ ਤਾਂ ਜ਼ਮੀਨਾਂ ਆਬਾਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਮੁੜ ਤੌਰ ਤੇ ਕਿਸਾਨ ਫਿਰ ਕਮਾਈ ਕਰਨ ਜੋਗਾ ਹੋ ਜੇ, ਤੁਸੀਂ ਉਸ ਤ- ਉਸ ਪੱਧਰ ਦੀ ਮਦਦ ਕਰ ਰਹੇ ਹੋ।
ਹਾਂਜੀ, ਅਸੀਂ ਇਹ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਕੋਈ ਆਪਣਾ ਕੋਈ ਸੌ ਸੌ ਲੀਟਰ, ਦੋ ਦੋ ਸੌ ਲੀਟਰ, ਜਿੱਦਾਂ ਵੀ ਇੱਦਾਂ ਲੱਗਦਾ, ਕੋਈ ਡੀਜ਼ਲ ਪਾ ਕੇ ਆਪਣੀ ਖੇਤ ਸੁਆਰਾ ਕਰ ਲੇ ਉਹਨੂੰ ਐਟਲੀਸਟ, ਜਾਂ ਕੋਈ ਘਰ ਦੇ ਕਿਸੇ ਦੇ ਬਾਲੇ ਖਰਾਬ ਨੇ ਤੇ ਉਹ ਪਾ ਲੇ, ਰਹਿਣ ਜੋਗਾ ਹੋ ਜੇ। ਜਿੰਨੀ ਕੁ ਸਾਡੀ ਅ, ਉਪਰਾਲਾ ਸਾਡੇ ਕੋਲ ਹੈ, ਅਸੀਂ ਇਸ ਲੈਵਲ ਤੇ।
ਤੁਸੀਂ ਆਹ ਤਸਵੀਰਾਂ ਦੇਖੋ ਜੀ ਇਹਨਾਂ ਦੀਆਂ, ਆਹ ਦੇਖੋ ਇਹਨਾਂ ਦੀਆਂ ਤਸਵੀਰਾਂ ਜੀ। ਮੈਂ ਉਹਨਾਂ ਕੋਲ ਵੀ ਆਉਣਾ। ਵੇਖੋ ਵੀ ਕਿੰਨੀ ਵੱਡੀ ਉਮਰ ਦੇ ਸਾਡੇ ਲੋਕ ਨੇ ਤੇ ਦਿਲ ਵੇਖੋ ਕਿੱਡੇ ਕਿੱਡੇ ਵੱਡੇ ਨੇ, ਸੰਨ ਵਰਗੇ ਦਿਲ ਨੇ ਇਹਨਾਂ ਦੇ। ਸਵੇਰੇ ਤਿੰਨ ਤਿੰਨ ਵਜੇ ਤੇ ਉੱਠੇ ਘਰੋਂ, ਸਿੱਧਾ ਪੰਜਾਬ ਦੀ ਸੇਵਾ ਵਾਸਤੇ ਘਰੋਂ ਤੁਰੇ ਆ। ਤੁਸੀਂ ਇਹ ਵੇਖੋ। ਕੀ ਨਾਮ ਹੈ ਜੀ ਤੁਹਾਡਾ?
ਗੁਰਮੀਤ ਸਿੰਘ, ਸਾਬਕਾ ਸਰਪੰਚ ਜੀ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜ- ਸਾਡੀ ਨਗਰ ਦੀ ਸੰਗਤ ਨੇ ਬਹੁਤ ਤਗੜਾ ਉਪਰਾਲਾ ਕੀਤਾ ਹੈ ਔਰ ਸਾਨੂੰ ਡਾਇਰੈਕਸ਼ਨ ਦਿੱਤੀ ਹੈ ਵੀ ਤੁਸੀਂ ਮੌਕੇ ਤੇ ਜ਼ੀਰੋ ਗਰਾਊਂਡ ਤੇ ਜਾ ਕੇ ਜੋ ਵੀ ਹਾਲਾਤ ਨੇ ਪੰਜਾਬ ਦੇ ਫਲੱਡ ਦੇ, ਤੇ ਉਸ ਮੁਤਾਬਕ ਤੁਸੀਂ ਜਾ ਕੇ ਪੈਸਾ ਜਾ ਕੇ ਮੌਕੇ ਤੇ ਤੁਸੀਂ ਰਿਲੀਫ ਦਿਓ ਉਹਨਾਂ ਨੂੰ।
ਜੀ, ਆਹ ਦੇਖੋ ਜੀ ਕਿਵੇਂ ਇਹਨਾਂ ਦੀ ਮਦਦ ਕੀਤੀ ਜਾ ਰਹੀ ਜੀ। ਜਿਵੇਂ ਤੁਹਾਡੇ ਲਈ ਮਦਦ ਲਈ ਆਏ, ਤੁਸੀਂ ਇਹਨਾਂ ਨੂੰ ਕਿਵੇਂ ਸਮਝਦੇ ਹੋ, ਕਿਵੇਂ
ਅਸੀਂ ਬਹੁਤ ਸ਼ੁਕਰੀਆ ਕਰਦੇ ਜੀ ਇਹਨਾਂ ਦਾ। ਸਾਡੇ ਵਾਸਤੇ ਐਸੇ ਰੱਬ ਨੇ ਜਿਹੜੇ ਨੇੜੇ ਹੋ ਕੇ ਮਤਲਬ ਸਾਡੀ ਮਦਦ ਕਰਨਗੇ। ਇਹਨਾਂ ਨਾਲ ਅਸੀਂ ਕੁਝ ਡੀਜ਼ਲ ਲਿਆ ਕੇ ਕੁਝ ਆਪਣਾ ਜਿਹੜਾ ਜ਼ਮੀਨ ਨੂੰ ਸੁਧਾਰ ਸਕਾਂਗੇ।
ਆਹ ਦੇਖੋ ਜੀ ਬਜ਼ੁਰਗ ਦੇਖੋ ਜਿਨ੍ਹਾਂ ਦੀ ਮਦਦ ਕੀਤੀ ਹੈ। ਅ, ਅਵਸਥਾ ਦੇਖੋ ਇਹਨਾਂ ਦੀ ਕਿਵੇਂ ਹੈ। ਬਾਪੂ ਜੀ, ਅ, ਕਿਵੇਂ ਵੇਖਦੇ ਹੋ ਜਦੋਂ ਬੰਦਾ ਐਡੀ ਤਰਾਸਦੀ ਆ ਜੇ ਤੇ ਇਹੋ ਜਿਹੇ ਜਦੋਂ ਭਰਾ, ਇਹੋ ਜਿਹੇ ਲੋਕ ਜਦੋਂ ਆਣ ਕੇ ਖੜਦੇ ਆ ਤੁਹਾਡੇ?
ਦੇਖੋ ਜੀ, ਸਾਡੇ ਵਾਸਤੇ ਤਾਂ ਇਹ ਵੇਖ ਨਾ ਮਹਾਰਾਜ ਨੇ ਫਰਿਸ਼ਤੇ ਭੇਜੇ ਨੇ, ਠੀਕ ਹੈ, ਜਿਹੜੀ ਸਾਡੀ ਐਡੀ ਹੈਲਪ ਕਰਨ ਦੂਰੋਂ ਆਏ ਨੇ। ਆਉਣਾ ਹੀ ਬੜਾ ਮੁਸ਼ਕਲ ਹੈ। ਪਹਿਲਾਂ ਗਰਮੀ ਕਿੱਡੀ ਹੈ, ਹਰ ਗਰਮੀ ਨੂੰ ਨਹੀਂ ਵੇਖਿਆ।
ਪ੍ਰਸ਼ਾਸਨ ਨੇ ਵੀ ਮਦਦ ਕੀਤੀ ਤੁਹਾਡੀ ਜਾਂ ਨਹੀਂ ਜੀ? ਕੋਈ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਪ੍ਰਸ਼ਾਸਨ ਆਇਆ ਹੋਵੇ, ਕੋਈ ਪੈਸਾ ਦੇ ਕੇ ਗਿਆ?
ਨਾ ਨਾ, ਸਾਡੇ ਸਾਡੇ ਕੋਲ ਕੋਈ ਨਹੀਂ ਆਇਆ। ਨਾ ਨਾ, ਸਾਡੇ ਕੋਲ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ।
ਦਾਅਵੇ ਤਾਂ ਬਹੁਤ ਕਰਦਾ ਹੈ ਪ੍ਰਸ਼ਾਸਨ, ਦਾਅਵੇ ਬਹੁਤ ਕਰਦਾ ਜੀ ਵੀ ਅਸੀਂ ਅ, ਗਰੀਬਾਂ ਦੀ ਜਾਂ ਜਿਨ੍ਹਾਂ ਦਾ ਨੁਕਸਾਨ ਹੈ ਮਦਦ ਕਰਦੇ ਹਾਂ।
ਸਾਡੇ ਕੋਲ ਤਾਂ ਸਾਨੂੰ ਤਾਂ ਆਂਹਦੇ ਤੁਸੀਂ ਸੁੱਕੇ ਬੈਠੇ ਜੇ, ਪਹਿਲੀ ਸਾਡੀ ਇਹ ਐ ਸਾਨੂੰ ਜਵਾਬ ਮਿਲਦਾ ਜੇ ਵੀ ਤੁਸੀਂ ਤਾਂ ਸੁੱਕੇ ਬੈਠੇ ਜੇ ਤੇ ਤੁਹਾਨੂੰ ਅਸੀਂ ਦਈਏ ਕੀ?
ਅੱਛਾ, ਤੁਹਾਨੂੰ ਅੱਗੋਂ ਇਹ ਕਹਿ ਰਹੇ? ਜੀ, ਤੁਸੀਂ ਕਿਵੇਂ ਦੇਖਦੇ ਹੋ ਜਦੋਂ ਇਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਤਾਂ ਸੁੱਕੇ ਬੈਠੇ, ਪਰ ਤੁਸੀਂ ਅੱਖੀ ਡਿੱਠਾ ਵੇਖਦੇ ਵੀ ਇੱਥੇ ਤਾਂ ਤਬਾਹੀ ਬੜੀ, ਤੇ ਇਹਨਾਂ ਨੂੰ ਕਹਿੰਦੇ ਸੁੱਕਿਆਂ ਤੇ ਬੈਠੇ ਆ?
ਦੇਖੋ ਜੀ, ਅਸੀਂ ਤਾਂ ਗਰਾਊਂਡ ਤੇ ਲੈਵਲ ਤੱਕ ਦੇਖੇ ਨੇ ਕਿ ਦਰਿਆ ਨੇ ਵੀ ਰਸਤਾ ਬਦਲ ਲਿਆ। ਹੁਣ ਹੁਣ ਇਹ ਪਿੱਛੇ ਦੇਖ ਕੇ ਵੀ ਆਏ ਆ। ਔਰ ਸਾਡੀ ਇਹ ਸਭ ਵੀਰਾਂ ਨੂੰ ਬੇਨਤੀ, ਜਿੰਨੇ ਵੀ ਕਿਸਾਨ ਵੀਰ ਜੋ ਸਾਡੇ ਹਰਿਆਣੇ ਦੇ ਨੇ, ਉਹ ਇੱਥੇ ਆ ਕੇ ਸੇਵਾ ਕਰਨ, ਆਪਣੇ ਕਿਸਾਨਾਂ ਦੇ ਨਾਲ ਹੀ ਖੜੀਏ।
ਤੇ ਖੁਦ ਆਉਣ, ਖੁਦ ਆਉਣ।
ਖੁਦ ਆ ਕੇ, ਜ਼ਮੀਨੀ ਆ ਕੇ, ਕਿਸੇ ਸੰਸਥਾ ਨੂੰ, ਕਿਸੇ ਐਨਜੀਓ ਨੂੰ ਨਾ ਦੇਣ, ਖੁਦ ਆ ਕੇ ਆਪਣੇ ਹੱਥੀਂ ਆ ਕੇ ਸੇਵਾ ਕਰਨ, ਜੋ ਵੀ ਤਿਲ ਫੁੱਲ ਦੇਣ ਇੱਥੇ ਆ ਕੇ ਦੇਣ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਕਿਸਾਨ ਪਿੰਡਾਂ ਪਿੰਡਾਂ ਤੋਂ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਆ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ ਕਿਸਾਨ ਉਹਨਾਂ ਦਾ ਧੰਨਵਾਦ ਕਰ ਰਿਹਾ। ਤਾਂ ਤੁਸੀਂ ਇਸੇ ਤਰ੍ਹਾਂ PBC ਨਿਊਜ਼ ਦੇ ਨਾਲ ਬਣੇ ਰਹੋ।